ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ G twenty four Media Network। ਮੈਂ ਰਿਸ਼ਪਾਲ ਸਿੰਘ ਬੱਧਨੀ। ਅਸੀਂ ਅੱਜ ਮੋਗੇ ਜ਼ਿਲ੍ਹੇ ਦੇ ਡਾਲੇ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਾਂਗਰਸ ਆਈ ਦੇ ਬਹੁਤ ਹੀ ਵਧੀਆ ਇਨਸਾਨ, ਜੋ ਕਿ ਪੜ੍ਹੇ ਲਿਖੇ ਜੁਝਾਰੂ ਆਗੂ ਨੇ, ਡਾਕਟਰ ਰਾਜਾ ਸਿੰਘ ਜੀ ਗਿੱਲ, ਉਹਨਾਂ ਨੇ ਕੁਝ ਆਪਣੇ ਵਿਚਾਰ ਪੇਸ਼ ਕਰਨੇ ਆ। ਆਓ ਤੁਹਾਡੀ ਉਹਨਾਂ ਨਾਲ ਗੱਲਬਾਤ ਵੀ ਕਰਾਉਣੇ ਆ, ਜੋ ਕਿ ਰਾਹੁਲ ਗਾਂਧੀ ਜੀ ਨਾਲ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਤੇ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ, ਜੋ ਕਿ ਹਲਕਾ ਨਿਹਾਲ ਸਿੰਘ ਵਾਲੇ ਤੋਂ, ਉਹਨਾਂ ਨੇ ਮੰਗ ਰੱਖੀ ਆ ਵੀ ਇਸ ਮੰਗ ਨੂੰ ਪੂਰਾ ਕੀਤਾ ਜਾਵੇ, ਕਿਉਂਕਿ ਇਹ ਜਿਹੜੀ ਕਾਂਗਰਸ ਦੀ ਹੈਗੀ ਆ ਟਿਕਟ ਨਿਹਾਲ ਸਿੰਘ ਵਾਲੇ ਤੋਂ, ਅਸੀਂ ਜਿੱਤ ਕੇ ਹਰ ਹਾਲਤ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਝੋਲੀ ਦੇ ਵਿੱਚ ਪਾਇਆ ਜਾਊਗਾ, ਕਿਉਂਕਿ ਆਉਣ ਵਾਲੇ ਸਾਡੇ ਸਮੇਂ ਦੇ ਮੁੱਖ ਮੰਤਰੀ ਨੇ ਸਰਦਾਰ ਚਰਨਜੀਤ ਸਿੰਘ ਜੀ ਚੰਨੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਰਾਜਾ ਸਿੰਘ ਗਿੱਲ ਡਾਲਾ।
ਅੱਛਾ ਅ, ਡਾਕਟਰ ਸਾਹਿਬ, ਜਿਹੜਾ ਤੁਸੀਂ ਅੱਜ ਸਾਨੂੰ ਇੱਥੇ ਬੁਲਾਇਆ ਵਾ, ਕਾਹਦੇ ਸੰਬੰਧ ਦੇ ਵਿੱਚ ਬੁਲਾਇਆ ਵਾ? ਸਾਨੂੰ ਮਾੜਾ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਤੁਹਾਡੇ ਮਾਧਿਅਮ ਰਾਹੀਂ ਅਸੀਂ ਕੁਝ ਮੁੱਦੇ ਆ ਜੋ ਅਸੀਂ ਪਾਰਟੀ ਲੈਵਲ ਤੇ ਸਾਂਝੇ ਕਰਨੇ ਚਾਹੁੰਦੇ ਆ। ਪਹਿਲਾ ਮੁੱਦਾ ਤੇ ਅਸੀਂ ਹਾਈ ਕਮਾਂਡ ਤੋਂ ਮੰਗ ਕਰਦੇ ਆ ਕਿ ਸਾਡੇ ਲੋਕਪ੍ਰਿਆ ਨੇਤਾ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਜਿਹੜੇ ਪੰਜਾਬ ਹੈ ਔਰ ਮੌਜੂਦਾ ਸੰਸਦ ਮੈਂਬਰ ਹਨ, ਉਹਨਾਂ ਦੀ ਹਾਈ ਕਮਾਂਡ ਤੋਂ ਮੰਗ ਕਰਦੇ ਆ ਕਿ ਉਹਨਾਂ ਨੂੰ ਆਉਣ ਵਾਲਾ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਜਾਵੇ। ਜੇਕਰ ਚਿਹਰਾ ਐਲਾਨ ਦਿੱਤਾ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਬਹੁਮਤ ਨਾਲ ਸਰਕਾਰ ਚੰਨੀ ਸਾਹਿਬ ਦੀ ਬਣੂਗੀ। ਸੋ ਸਾਡੀ ਹਾਈ ਕਮਾਂਡ ਤੋਂ ਪੁਰਜ਼ੋਰ ਮੰਗ ਹੈ ਕਿ ਜੇ ਪੰਜਾਬ ਕਾਂਗਰਸ ਦੇ ਵਿੱਚ ਕੋਈ ਚਿਹਰਾ ਹੈ ਤਾਂ ਚਰਨ ਸਰਦਾਰ ਚਰਨਜੀਤ ਸਿੰਘ ਚੰਨੀ ਹਨ। ਉਹਨਾਂ ਦੇ ਨਾਂ ਤੇ ਹੀ ਕਾਂਗਰਸ ਪਾਰਟੀ ਸਰਕਾਰ ਬਣ ਸਕਦੀ ਹੈ, ਕਿਉਂਕਿ ਉਹਨਾਂ ਦਾ ਇੱਕ ਸੌ ਗਿਆਰਾਂ ਦਿਨਾਂ ਦਾ ਕਾਰਜਕਾਲ ਅੱਜ ਦੇ ਪੰਜ ਸਾਲ ਦੇ ਬਰਾਬਰ ਹੈ। ਕੁਝ ਉਹਨਾਂ ਨੇ ਸਾਰੇ ਵਰਗਾਂ ਨੂੰ ਉੱਪਰ ਚੁੱਕਿਆ, ਸਾਰੇ ਵਰਗਾਂ ਦੀ ਭਲਾਈ ਦਾ ਕੰਮ ਕੀਤਾ। ਸੋ ਦਲਿਤ ਸਮਾਜ ਤੋਂ ਇਲਾਵਾ ਜਨਰਲ ਸਮਾਜ, ਸਾਰਾ ਸਮਾਜ ਉਹਨਾਂ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦਾ, ਕਿਉਂਕਿ ਉਹ ਸਭ ਦੇ ਹਰਮਨ ਪਿਆਰੇ ਨੇਤਾ ਹਨ।
ਇਹ ਡਾਕਟਰ ਸਾਹਿਬ, ਨਾਲੇ ਇਸ ਕੇ- ਕਿਉਂ ਉਹਨਾਂ ਦੇ ਲੋਕ ਇਹਨਾਂ ਨੂੰ ਕਿਉਂ ਚਾਹੁੰਦੇ ਆ?
ਕਿਉਂਕਿ ਇਹਨਾਂ ਦੇ ਲੋਕ ਪੱਖੀ ਜਿਹੜੇ ਹੈਗੇ ਆ ਕੰਮ ਜਿਹੜੇ ਆ, ਜਿਵੇਂ ਆਮ ਹੀ ਗੱਲ ਚੱਲਦੀ ਹੈ, ਘਰ ਘਰ ਅਹ, ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਕਿਉਂਕਿ ਆਮ ਵਰਗ ਦੇ ਜਿਹੜੇ ਚੰਨੀ ਸਾਹਿਬ ਨੇ ਆ ਮਸਲੇ ਹੱਲ ਕੀਤੇ ਆ। ਜਿਹੜੇ ਲਾਲ ਲਕੀਰ ਤੋਂ ਅੰਦਰ ਜਿਹੜੇ ਅਹ, ਬੇਜ਼ਮੀਨੇ ਸੀਗੇ, ਜਿਨ੍ਹਾਂ ਦੀ ਰਜਿਸਟਰੀ ਨਹੀਂ ਸੀ, ਉਹਨਾਂ ਦਾ ਕਾਨੂੰਨ ਬਣਾਇਆ ਕਿ ਇਹਨਾਂ ਦੇ ਨਾਂ, ਜਿਹਦਾ ਘਰ ਆ ਉਸ ਦੇ ਨਾਂ ਹੋ ਜਾਵੇ। ਤਾਂ ਕਰਕੇ ਇਹ ਸਾਰੇ ਵਰਗਾਂ ਦੇ ਹਰਮਨ ਪਿਆਰੇ ਨੇਤਾ ਹੈ।
ਇਹ ਤੁਸੀਂ ਨਾਲੇ ਇਕੱਲਾ ਇੱਥੇ ਆਪਣੇ ਹਲਕੇ ਦੇ ਵਿੱਚ ਹੀ ਦੇਖਦੇ ਹੋ, ਜਾਂਦੇ ਹੋ ਕਿ ਸਾਰੇ ਪੰਜਾਬ ਦੇ ਵਿੱਚ ਹੀ ਜਾਂਦੇ ਹੋ? ਤੁਹਾਨੂੰ ਲੋਕਾਂ ਨੇ ਕੀ ਮੰਗ ਰੱਖੀ ਹੈ ਇਹ?
ਮੈਂ ਕਾਂਗਰਸ ਪਾਰਟੀ ਪਾਰਟੀ ਦਾ ਅਹੁਦੇਦਾਰ ਹੋਣ ਦੇ ਨਾਤੇ ਅਤੇ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਨਾਲ ਸੰਪਰਕ ਹੋਣ ਦੇ ਨਾਤੇ ਮੇਰਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਜੇ ਕਾਂਗਰਸ ਪਾਰਟੀ ਦੀ ਸਰਕਾਰ ਲਿਆਉਣੀ ਆ ਤਾਂ ਚੰਨੀ ਦਾ ਹੀ ਸਾਰੇ ਪੰਜਾਬ ਵਿੱਚ ਬੋਲਬਾਲਾ ਹੈ। ਚੰਨੀ ਤੋਂ ਬਗੈਰ ਸਰਕਾਰ ਨਹੀਂ ਬਣ ਸਕਦੀ। ਅਸੀਂ ਸਾਰੇ ਹੀ ਜਾਂਦੇ ਹਾਂ ਪੰਜਾਬ 'ਚ ਔਰ ਹੋਰ ਵੀ ਸਮਾਜਿਕ ਜਥੇਬੰਦੀਆਂ ਨਾਲ ਸੰਬੰਧ ਹੈ, ਉਹਨਾਂ ਦੀ ਵੀ ਸਾਰਿਆਂ ਦੀ ਮੰਗ ਹੈ ਕਿ ਆਉਣ ਵਾਲਾ ਭਵਿੱਖ ਦਾ ਜੇ ਸੀਐਮ ਬਣਨਾ ਚਾਹੀਦਾ ਤੇ ਚਰਨਜੀਤ ਸਿੰਘ ਚੰਨੀ ਬਣਨਾ ਚਾਹੀਦਾ।
ਤਾਂ ਡਾਕਟਰ ਸਾਹਿਬ, ਤੁਹਾਡਾ ਹਲਕਾ ਪੈਂਦਾ, ਇਹ ਕਿਹੜਾ ਪੈਂਦਾ ਜੀ?
ਸਾਡਾ ਹਲਕਾ ਜੀ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਤੇ ਤੁਸੀਂ ਕਿਹਦੀ ਮੰਗ ਕਰਦੇ ਆ? ਤੁਹਾਡੇ ਹਲਕੇ ਦੇ ਵਿੱਚ ਕੌਣ ਆਉਂਦੇ ਹੈਗੇ ਇੱਥੇ ਪੂਰੇ ਜਿਹੜੇ ਸੰਘਰਸ਼ ਕਰ ਰਹੇ ਇਸ ਟਾਈਮ ਤੇ?
ਸਾਡੇ ਹਲਕੇ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਆ, ਜੋ ਕਿ ਹਰ ਰੋਜ਼ ਉਹ ਲੋਕਾਂ ਦੇ ਦੁੱਖ ਦੇ ਸੁੱਖ ਦੇ ਵਿੱਚ ਹਾਜ਼ਰ ਹੁੰਦੇ ਆ, ਹਰ ਇੱਕ ਦੇ ਨਾਲ ਖੜਦੇ ਆ। ਸੋ ਸਾਡੀ ਮੰਗ ਹੈ ਕਿ ਭੁਪਿੰਦਰ ਸਿੰਘ ਸਾਹੋਕੇ ਨੂੰ ਹਲਕਾ ਨਿਹਾਲ ਸਿੰਘ ਵਾਲਾ ਤੋਂ ਉਮੀਦਵਾਰ ਐਲਾਨਿਆ ਜਾਵੇ, ਕਿਉਂਕਿ ਇਹਨਾਂ ਦੀ ਹਰਮਨ ਪਿਆਰਤਾ ਹਲਕੇ ਦੇ ਵਿੱਚ ਬਹੁਤ ਹੈ, ਕਿਉਂਕਿ ਰੋਜ਼ ਲੋਕ ਹਲਕੇ ਦੇ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਕੰਮ ਕਾਰ ਕਰਦੇ ਆ, ਇਮਾਨਦਾਰ ਹੈ, ਬੇਦਾਗ ਹੈ। ਸੋ ਇਹਨਾਂ ਨੂੰ ਹਲਕੇ ਤੋਂ ਉਮੀਦਵਾਰ ਐਲਾਨਿਆ ਜਾਵੇ ਤੇ ਪੱਕਾ ਹਲਕੇ ਦੀ ਜਿਹੜੀ ਹੈ ਸੀਟ ਜਿੱਤ ਕੇ ਭੁਪਿੰਦਰ ਸਾਹੋਕੇ ਕਾਂਗਰਸ ਪਾਰਟੀ ਦੀ ਝੋਲੀ ਪਾਉਣਗੇ।
ਇਹ ਕਿੰਨੇ ਚਿਰ ਤੋਂ ਸੰਘਰਸ਼ ਕਰ ਰਹੇ ਆ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਇੱਥੇ ਜੀ?
ਇੱਥੇ ਆ ਜਿਹੜੇ ਪੰਜ ਸਾਲ ਜਿਹੜੇ ਜਿੱਤੇ ਉਮੀਦਵਾਰ ਵੀ ਨਹੀਂ ਆਏ ਲੋਕਾਂ ਦੇ ਵਿੱਚ, ਤੇ ਹਾਰ ਦੇ ਬਾਵਜੂਦ ਵੀ ਜਿਹੜਾ ਇਹ ਉਮੀਦਵਾਰ ਆ ਜਿਹੜਾ ਭੁਪਿੰਦਰ ਸਾਹੋਕੇ ਆ, ਹਰ ਰੋਜ਼ ਲੋਕਾਂ ਦੇ ਵਿੱਚ ਵਿਚਰ ਰਹੇ ਆ ਤੇ ਇਹਨਾਂ ਦੀ ਹਰਮਨ ਪਿਆਰਤਾ ਵੀ ਆਪਣੇ ਸਾਡੇ ਹਲਕੇ ਦੇ ਵਿੱਚ ਚਰਨਜੀਤ ਸਿੰਘ ਚੰਨੀ ਵਾਂਗੂ ਹੀ ਆ।
ਅੱਛਾ, ਇਹਨਾਂ ਨਾਲੇ ਲੋਕ ਪਿਆਰ ਕਰਦੇ ਤੁਹਾਡੇ ਹਲਕੇ ਦੇ ਨਾਲ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਮੰਗ ਹੈ ਵੀ ਨਾ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ ਨਿਹਾਲ ਸਿੰਘ ਵਾਲੇ ਤੋਂ ਟਿਕਟ ਦਿੱਤੀ ਜਾਵੇ, ਜੋ ਕਿ ਕਾਂਗਰਸ ਦੀ ਝੋਲੀ ਵਿੱਚ ਪਾਈ ਜਾਵੇ। ਹੋਰ ਕੁਝ ਕਹਿਣਾ ਚਾਹੁੰਦੇ ਤੁਸੀਂ ਜਨਤਾ ਦੇ ਸੈਂਟਰ ਨੂੰ ਜੀ?
ਇਹ ਹਾਈ ਕਮਾਂਡ ਨੂੰ ਸਾਡੀ ਸੈਂਟਰ ਦੀ ਜਿਹੜੀ ਹੈਗੀ ਆ ਕਮੇਟੀ ਸਰਦਾਰ ਸ੍ਰੀ ਰਾਹੁਲ ਗਾਂਧੀ ਜੀ ਆ, ਮੱਲਿਕਾਰਜੁਨ ਖੜਗੇ ਜੀ ਆ, ਸ੍ਰੀ ਕੈਣੀ ਕੇਸੀ ਵੇਣੂਗੋਪਾਲ ਜੀ ਆ, ਉਹਨਾਂ ਨੂੰ ਸਾਡੀ ਦੁਬਾਰਾ ਫੇਰ ਮੰਗ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਚਿਹਰਾ ਚਰਨਜੀਤ ਸਿੰਘ ਚੰਨੀ ਨੂੰ ਐਲਾਨਿਆ ਜਾਵੇ, ਕਿਉਂਕਿ ਗਰੀਬ ਵਰਗ ਦੀ ਵੋਟ ਬਹੁਤ ਜ਼ਿਆਦਾ ਹੈ ਤੇ ਗਰੀਬ ਵਰਗ ਹੀ ਜਿਹੜਾ ਹੈਗਾ ਵੋਟਾਂ ਮੌਕੇ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਂਦਾ ਤੇ ਕਾਂਗਰਸ ਪਾਰਟੀ ਵੀ ਆਮ ਜਨਤਾ ਦੀ ਜਿਹੜੀ ਗੱਲ ਕਰਦੀ ਹੈ, ਨਾ ਕਿ ਆਮ ਆਦਮੀ ਆਮ ਆਦਮੀ ਪਾਰਟੀ ਤੱਕ ਨਾਂ ਦੀ ਆਮ ਆਦਮੀ ਪਾਰਟੀ ਆ। ਜਿਹੜੀ ਕਾਂਗਰਸ ਪਾਰਟੀ ਨੇ ਸਾਰੇ ਵਰਗਾਂ ਨੂੰ ਉੱਪਰ ਚੁੱਕਿਆ, ਸਾਰੇ ਵਰਗਾਂ ਦੀ ਭਲਾਈ ਦਾ ਕੰਮ ਕੀਤਾ। ਸੋ ਮੈਂ ਅੰਤ ਦੇ ਵਿੱਚ ਅਪੀਲ ਕਰਦਾ ਕਿ ਚਰਨਜੀਤ ਸਿੰਘ ਚੰਨੀ ਨੂੰ ਪੰਜਾਬ ਦਾ ਮੁੱਖ ਮੰਤਰੀ, ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ ਨਿਹਾਲ ਸਿੰਘ ਵਾਲੇ ਤੋਂ ਉਮੀਦਵਾਰ ਐਲਾਨਿਆ ਜਾਵੇ ਤੇ ਨਿਹਾਲ ਸਿੰਘ ਵਾਲੇ ਤੋਂ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਧੰਨਵਾਦ।